ਬਰਾੜ ਸਾਹਿਬ, ਇਹ ਕਿੰਨਵੀਂ ਕਿਤਾਬ ਹੈ ਤੁਹਾਡੀ?
ਇਹ ਮੇਰੀ ਤੀਜੀ ਕਿਤਾਬ ਹੈ ਜੀ।
ਠੀਕ ਹੈ ਜੀ। ਪਹਿਲੀਆਂ ਦੋ ਕਿਤਾਬਾਂ ਨੂੰ ਕਿਵੇਂ ਪਿਆਰ ਰਿਹਾ?
ਪੰਜਾਬੀ ਦੇ ਵਿੱਚ। ਪੰਜਾਬੀ ਦੇ ਵਿੱਚ ਜਿਹੜੀਆਂ ਮੇਰੀਆਂ ਇਹ ਆਈਆਂ ਹੈਗੀਆਂ ਤੇ ਖਾਸ ਕਰਕੇ ਉਦੋਂ ਪਹਿਲਾਂ ਤਾਂ ਜਿਹੜੀਆਂ ਸੀਗੀਆਂ ਉਹ ਟੈਕਸਟ ਬੁੱਕ ਸੀਗੀਆਂ, ਇਹ ਲੋਕਾਂ ਨਾਲ ਜੁੜੀਆਂ ਕਿਤਾਬਾਂ, ਉਹਨਾਂ ਨੂੰ ਵੀ ਬੜਾ ਭਰਵਾਂ ਹੁੰਗਾਰਾ ਮੈਨੂੰ ਮਿਲਿਆ ਹੈਗਾ, ਤਾਂ ਹੀ ਮੈਨੂੰ ਮੋਟੀਵੇਸ਼ਨ ਹੋਈ ਹੈ ਕਿ ਮੈਂ ਇਸ ਕਿਤਾਬ ਵੱਲ ਜਾਵਾਂ, ਕਿਉਂਕਿ ਮੈਨੂੰ ਫੇਸਬੁੱਕ 'ਤੇ ਵੀ ਹੋਰ ਵੀ ਉਹ ਸਾਰੇ ਹੀ ਲੋਕਾਂ ਵੱਲੋਂ ਪਿਆਰ ਆਉਂਦਾ ਰਿਹਾ ਹੈਗਾ ਕਿ ਤੁਸੀਂ ਇਸ ਪਾਸੇ ਨੂੰ ਹੋਰ ਲਿਖੋ, ਇਹਦਾ ਹੋਰ ਕਰੋ। ਈਵਨ ਤੱਕ ਕਿ ਮੈਨੂੰ ਲੋਕੀ ਸੁਝਾਅ ਵੀ ਦਿੰਦੇ ਆ ਕਿ ਡਾਕਟਰ ਸਾਹਿਬ ਤੁਸੀਂ ਆਹ ਲਿਖੋ।
ਕਿਤੇ ਉਹਨਾਂ ਦੀ ਉਮੀਦਾਂ ਤੇ ਖਰੇ ਉਤਰ ਰਹੇ ਹੋ?
ਦੇਖੋ ਜੀ, ਜੇ ਲੱਗਦਾ ਹੈ ਖਰੇ ਉਤਰ ਰਹੇ ਆ ਤਾਂ ਕਾਫਲਾ ਵੱਧ ਰਿਹਾ ਹੈਗਾ, ਠੀਕ ਹੈ ਨਾ ਜੀ।
ਹੂੰ
ਕਿ ਇੱਥੋਂ ਮੇਰੀ ਕਿੰਨੀ ਗਲਤੀ ਸੀ, ਬਾਬੇ ਨਾਨਕ ਦਾ ਹੱਥ ਹੈ, ਲੋਕਾਂ ਨੇ ਮੈਨੂੰ ਇੱਥੋਂ ਜਿਹੜਾ ਉਮੀਦਾਂ ਨਾਲ ਚੱਕਿਆ ਹੈਗਾ, ਤੇ ਜੇ ਮੈਂ ਉਹਨਾਂ ਦੀ ਉਮੀਦ ਕੋਸ਼ਿਸ਼ ਕਰਦਾ ਕਿ ਮੈਂ ਉਹਨਾਂ ਦੀ ਉਮੀਦ 'ਤੇ ਖਰਾ ਉਤਰਾਂ।
ਪੰਜਾਬ ਦੀ ਖੇਤੀ ਪ੍ਰਬੰਧਨ ਦੀ ਅੱਖ ਤੋਂ, ਜੀ ਹਾਂ, ਆਪਣੇ ਆਪ 'ਚ ਟੌਪਿਕ ਬਹੁਤ ਕੁਝ ਬੋਲ ਰਿਹਾ ਹੈ, ਆਪਣੇ ਆਪ 'ਚ ਟੌਪਿਕ ਦੱਸ ਰਿਹਾ ਹੈ ਕਿ ਜੇ ਮੈਂ ਕਿਤਾਬ 'ਚ ਹਾਂ, ਕਿਤਾਬ ਦੇ ਉੱਪਰ ਛਪਿਆ ਹੋਇਆ ਤਾਂ ਮੇਰਾ ਮਤਲਬ ਕੀ ਹੈ। ਹੋਰ ਵਧੇਰੀ ਜਾਣਕਾਰੀ ਹਾਸਲ ਕਰਾਂਗੇ ਇਸ ਕਿਤਾਬ ਨੂੰ ਲਿਖਣ ਵਾਲੇ ਡਾਕਟਰ ਅਮਨਪ੍ਰੀਤ ਸਿੰਘ ਬਰਾੜ ਸਾਹਿਬ ਨਾਲ। ਅਮਨਪ੍ਰੀਤ ਜੀ, ਸੋਚ ਕੀ ਸੀ ਇਹਦੇ ਪਿੱਛੇ ਕਿ ਪੰਜਾਬ ਦੀ ਖੇਤੀ ਪ੍ਰਬੰਧਨ ਦੀ ਅੱਖ ਤੋਂ, ਥੋੜਾ ਸੰਖੇਪ 'ਚ?
ਸੋਚ ਇੱਕੋ ਹੀ ਸੀਗੀ ਜੀ ਕਿ ਅਸੀਂ ਸਾਰੇ ਕਿਸਾਨਾਂ ਨੂੰ ਕਹੀ ਜਾਂਦੇ ਹਾਂ ਕਿ ਇਹਨਾਂ ਦੀਆਂ ਪ੍ਰੋਬਲਮਸ ਹੈ, ਇਹ ਇੱਦਾਂ ਕਰ ਰਿਹਾ, ਉੱਦਾਂ ਕਰ ਰਿਹਾ, ਪਰ ਮੇਰੀ ਜਿਹੜੀ ਹਮੇਸ਼ਾ ਹੀ ਆਉਂਦੀ ਹੈ ਕਿ ਪ੍ਰੋਬਲਮਸ ਤਾਂ ਹੈਗੀਆਂ, ਅਸੀਂ ਉਹਨੂੰ ਪ੍ਰੋਬਲਮ ਨੂੰ ਪੈਦਾਵਾਰ 'ਤੇ ਰੋਕ ਦਿੰਦੇ ਹਾਂ। ਜਿਹੜੀਆਂ ਮੈਨੂੰ ਲੱਗਦੀਆਂ ਕਿ ਇਹਦੀਆਂ ਤਾਰਾਂ ਮੈਨੇਜਮੈਂਟ ਅਤੇ ਮਾਰਕੀਟਿੰਗ 'ਚ ਜੁੜੀਆਂ ਹੋਈਆਂ, ਸਾਡਾ ਮੰਡੀਕਰਨ ਜਿਹੜਾ ਹੈਗਾ ਉਹ ਪੂਰਾ ਕਿਤੇ ਮੈਨੂੰ ਨਹੀਂ ਸਹੀ ਲੱਗਦਾ, ਠੀਕ ਹੈ ਨਾ, ਕਿ ਮਾਰਕੀਟ ਇੰਟੈਲੀਜੈਂਸ ਸਾਡੀ ਫੇਲੀਅਰ ਹੈਗੀ ਹੈ। ਸਾਨੂੰ ਅੱਜ ਖੜ੍ਹੇ ਹੋ ਕੇ ਅਗਾਂਹ ਦੀ ਸੋਚਣੀ ਪੈਣੀ ਹੈ ਕਿ ਡਿਮਾਂਡ ਐਂਡ ਸਪਲਾਈ ਕੀ ਕਹਿੰਦੀ ਹੈ। ਹਰ ਚੀਜ਼ ਮੰਗ ਦੇ ਹਿਸਾਬ ਨਾਲ ਪੈਦਾ ਹੋ ਰਹੀ ਹੈ, ਤਾਂ ਅਸੀਂ ਇਹਨੂੰ ਵੀ ਮੰਗ ਦੇ ਹਿਸਾਬ ਨਾਲ ਕਿਹੜੀ ਫਸਲ ਦੀ ਕਿੰਨੀ ਮੰਗ ਹੈਗੀ ਹੈ ਉਹਦੇ ਹਿਸਾਬ ਨਾਲ ਪੈਦਾ ਕਰੀਏ ਤਾਂ ਕਿ ਰੇਟ ਨਾ ਥੱਲੇ ਜਾਵੇ ਅਤੇ ਕਿਸਾਨਾਂ ਨੂੰ ਉਹਨਾਂ ਦਾ ਸਹੀ ਮੁੱਲ ਮਿਲ ਸਕੇ।
ਮਤਲਬ ਪ੍ਰੋਬਲਮਸ ਦੀ ਗੱਲ ਸਾਰੇ ਕਰਦੇ, ਇਸ ਕਿਤਾਬ 'ਚ ਆਪਾਂ ਸੋਲੂਸ਼ਨ ਟੂ the problems ਵੀ ਦਿੱਤੇ ਹੋਏ ਨੇ।
ਅਸੀਂ ਮੇਰੀ ਕੋਸ਼ਿਸ਼ ਇਹੀ ਹੈ ਜੀ ਕਿ ਮੈਂ ਜਿੰਨੇ ਸੋਲਿਊਸ਼ਨਸ ਪ੍ਰੋਵਾਈਡ ਕਰਾਂ, ਕਿ ਪ੍ਰੋਬਲਮਸ ਤਾਂ ਸਾਰੇ ਡਿਸਕਸ ਕਰ ਲੈਂਦੇ ਆ, ਪਰ ਜੋ ਮੈਨੂੰ ਲੱਗਦਾ ਕਿ ਇਹਦਾ ਪੋਸੀਬਲ ਸੋਲਿਊਸ਼ਨ ਆਹ ਹੋ ਸਕਦਾ, ਇਹਨੂੰ ਇਸ ਤਰੀਕੇ ਅਸੀਂ ਕਰਕੇ ਦੇਖ ਲਈਏ। ਹੁਣ ਜਿੱਦਾਂ ਮੈਂ ਤੁਹਾਨੂੰ ਇਸੇ ਦਾ ਸੋਲਿਊਸ਼ਨ ਹੀ ਦੱਸਿਆ ਕਿ ਅਸੀਂ ਥੋੜ੍ਹੀ ਜਿਹੀ ਪਲਾਨ ਹੈ, ਹੁਣ ਜਿੱਦਾਂ ਪ੍ਰੋਸੈਸਿੰਗ ਹੈ, ਕਿਸਾਨਾਂ ਨੂੰ ਅਸੀਂ ਪ੍ਰੋਸੈਸਿੰਗ 'ਚ ਲੈ ਕੇ ਆਈਏ, ਉਹਨਾਂ ਲਈ ਸਾਨੂੰ ਕੀ ਹੈ ਕਿ ਸਾਨੂੰ ਬਿਜ਼ਨਸ ਪਲਾਨ ਆਪ ਬਣਾ ਕੇ ਦੇਣੀ ਪੈਣੀ ਹੈ ਕਿ ਭਾਈ ਤੁਸੀਂ ਆਹ ਚੀਜ਼ ਦੀ ਪ੍ਰੋਸੈਸਿੰਗ ਕਰੋ, ਇਸ ਤਰੀਕੇ ਕਰੋ, ਇੰਨਾ ਤੁਹਾਡਾ ਜਿਹੜਾ ਹੈਗਾ ਉਹ ਖਰਚਾ ਆਏਗਾ, ਇੰਨੇ 'ਤੇ ਬ੍ਰੇਕ ਈਵਨ ਹੋਏਗਾ, ਤੁਹਾਡਾ ਮੁਨਾਫਾ ਇਹ ਤੋਂ ਬਾਅਦ ਸ਼ੁਰੂ ਹੋਏਗਾ, ਇੱਦਾਂ ਕਰਕੇ ਇਹਨੂੰ ਐਕਸਪੋਰਟ ਕਰੀਏ ਜਾਂ ਜਿੱਥੇ ਵੀ ਹੈ ਇਹਦਾ ਬ੍ਰੈਂਡ ਬਿਲਡ ਕਰੀਏ। ਸਾਨੂੰ ਇਹ ਚੀਜ਼ਾਂ ਦੇਣ ਦੀ ਉਹਨਾਂ ਨੂੰ ਲੋੜ ਹੈ।
ਬਰਾੜ ਸਾਹਿਬ, ਇਹ ਕਿੰਨਵੀਂ ਕਿਤਾਬ ਹੈ ਤੁਹਾਡੀ?
ਇਹ ਮੇਰੀ ਤੀਜੀ ਕਿਤਾਬ ਹੈ ਜੀ।
ਠੀਕ ਹੈ ਜੀ। ਪਹਿਲੀਆਂ ਦੋ ਕਿਤਾਬਾਂ ਨੂੰ ਕਿਵੇਂ ਪਿਆਰ ਰਿਹਾ?
ਪੰਜਾਬੀ ਦੇ ਵਿੱਚ।
ਪੰਜਾਬੀ ਦੇ ਵਿੱਚ ਜਿਹੜੀਆਂ ਮੇਰੀਆਂ ਇਹ ਆਈਆਂ ਹੈਗੀਆਂ, ਤੇ ਖਾਸ ਕਰਕੇ ਉਦੋਂ ਪਹਿਲਾਂ ਤਾਂ ਜਿਹੜੀਆਂ ਸੀਗੀਆਂ ਉਹ ਟੈਕਸਟ ਬੁੱਕ ਸੀਗੀਆਂ, ਇਹ ਲੋਕਾਂ ਨਾਲ ਜੁੜੀਆਂ ਕਿਤਾਬਾਂ, ਉਹਨਾਂ ਨੂੰ ਵੀ ਬੜਾ ਭਰਵਾਂ ਹੁੰਗਾਰਾ ਮੈਨੂੰ ਮਿਲਿਆ ਹੈਗਾ। ਤਾਂ ਹੀ ਮੈਨੂੰ ਮੋਟੀਵੇਸ਼ਨ ਹੋਈ ਹੈ ਕਿ ਮੈਂ ਇਸ ਕਿਤਾਬ ਵੱਲ ਜਾਵਾਂ, ਕਿਉਂਕਿ ਮੈਨੂੰ ਫੇਸਬੁੱਕ 'ਤੇ ਵੀ ਹੋਰ ਵੀ ਉਹ ਸਾਰੇ ਹੀ ਲੋਕਾਂ ਵੱਲੋਂ ਪਿਆਰ ਆਉਂਦਾ ਰਿਹਾ ਹੈਗਾ ਕਿ ਤੁਸੀਂ ਇਸ ਪਾਸੇ ਨੂੰ ਹੋਰ ਲਿਖੋ, ਇਹਦਾ ਹੋਰ ਕਰੋ। ਈਵਨ ਤੱਕ ਕਿ ਮੈਨੂੰ ਲੋਕੀ ਸੁਝਾਅ ਵੀ ਦਿੰਦੇ ਆ ਕਿ ਡਾਕਟਰ ਸਾਹਿਬ ਤੁਸੀਂ ਆਹ ਲਿਖੋ, ਇਸ ਪ੍ਰਤੀ ਲਿਖੋ, ਇੱਦਾਂ ਦਾ ਲਿਖੋ, ਆਹ ਸਾਡੀ ਸਮੱਸਿਆ ਹੈਗੀ ਹੈ।
ਸੋ ਕਿਤੇ ਨਾ ਕਿਤੇ ਉਹਨਾਂ ਦੀ ਉਮੀਦਾਂ ਤੇ ਖਰੇ ਉਤਰ ਰਹੇ ਹੋ?
ਦੇਖੋ ਜੀ, ਜੇ ਲੱਗਦਾ ਹੈ ਖਰੇ ਉਤਰ ਰਹੇ ਹਾਂ ਤਾਂ ਕਾਫਲਾ ਵੱਧ ਰਿਹਾ ਹੈਗਾ, ਠੀਕ ਹੈ ਨਾ ਜੀ।
ਹੂੰ
ਕਿੱਥੋਂ ਮੇਰੀ ਕਿੰਨੀ ਗਲਤੀ ਸੀ, ਬਾਬੇ ਨਾਨਕ ਦਾ ਹੱਥ ਹੈ, ਲੋਕਾਂ ਨੇ ਮੈਨੂੰ ਇੱਥੋਂ ਜਿਹੜਾ ਉਮੀਦਾਂ ਨਾਲ ਚੱਕਿਆ ਹੈਗਾ, ਤੇ ਜੇ ਮੈਂ ਉਹਨਾਂ ਦੀ ਉਮੀਦ ਕੋਸ਼ਿਸ਼ ਕਰਦਾ ਕਿ ਮੈਂ ਉਹਨਾਂ ਦੀ ਉਮੀਦ 'ਤੇ ਖਰਾ ਉਤਰਾਂ, ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜੋ ਜੈਨੂਅਨ ਪ੍ਰੋਬਲਮ ਹੈਗੀ ਹੈ ਉਹ ਉਸੇ ਤਰੀਕੇ ਨਾਲ ਉਭਾਰੀ ਜਾਵੇ, ਉਹਦੇ ਤੋੜ ਮਰੋੜ ਨਾ ਅਸੀਂ ਕਰੀਏ।
ਠੀਕ ਹੈ ਜੀ। ਸੋ ਦਰਸ਼ਕੋ, ਇਹ ਨੇ ਡਾਕਟਰ ਅਮਨਪ੍ਰੀਤ ਸਿੰਘ ਬਰਾੜ, ਜਿਨ੍ਹਾਂ ਨੇ ਪੰਜਾਬ ਦੀ ਖੇਤੀ ਪ੍ਰਬੰਧਨ ਦੀ ਅੱਖ ਤੋਂ ਕਿਤਾਬ ਲਿਖ ਕੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਜਿਹੜੇ ਇੱਕ ਲੇਮੈਨ ਹੁੰਦੇ ਨੇ, ਕਿਸਾਨ ਵੀਰ ਹੁੰਦੇ ਨੇ, ਉਹਨਾਂ ਨੂੰ ਜੋੜਨ ਦੀ ਪੂਰੀ ਕੋਸ਼ਿਸ਼ ਕੀਤੀ ਹੈ, ਤਾਂ ਜੋ ਸਿਰਫ ਸਮੱਸਿਆਵਾਂ ਦੀ ਗੱਲ ਨਾ ਹੋਵੇ, ਉਹਨਾਂ ਦੇ ਸੋਲਿਊਸ਼ਨਸ ਨੂੰ ਲੈ ਕੇ ਵੀ, ਸਮਾਧਾਨ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਆਪਸੀ ਗੱਲਬਾਤ ਹੋਰ ਨੇੜਿਓਂ, ਹੋਰ ਦਿਲੋਂ ਹੋ ਸਕੇ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ Navpreet Singh Bedi, Ludhiana live news.